ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਹੱਕ ਦੇ ਵਿੱਚ ਸੰਗਲਪੁਰਾ ਰੋਡ ਦੇ ਉੱਤੇ ਇੱਕ ਬਹੁਤ ਹੀ ਵਿਸ਼ਾਲ ਜਨ ਸਮੂਹ ਇਕੱਠਾ ਹੋਇਆ ਸੀ ਉਹਨਾਂ ਦੇ ਚੋਣ ਪ੍ਰਚਾਰ ਦੇ ਵਾਸਤੇ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਭਾਰੀ ਨੌਜਵਾਨਾਂ ਨੇ, ਮਾਤਾਵਾਂ ਭੈਣਾਂ ਨੇ ਅਤੇ ਸਾਡੇ ਸੂਝਵਾਨ ਵਰਕਰਾਂ ਨੇ ਉਹਦੇ ਵਿੱਚ ਹਿੱਸਾ ਲਿਆ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਲੋਕਾਂ ਦੇ ਵਿੱਚ ਇੰਨਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਵਾ, ਕਿਉਂਕਿ ਪਿਛਲੇ 10 ਸਾਲ ਦੀ ਜਿਹੜੀ ਬੀਜੇਪੀ ਸਰਕਾਰ ਹੈ, ਉਹਦੇ ਤੋਂ ਲੋਕ, ਉਹਦੀ ਮਹਿੰਗਾਈ ਤੋਂ, ਉਹਦੇ ਕੰਮਾਂ ਤੋਂ ਲੋਕ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ ਕਿ ਹਰ ਘਰ ਜਿਹੜਾ ਗਰੀਬ ਵਰਗ ਆ, ਉਹਨੂੰ ਘਰ ਚਲਾਉਣਾ ਮੁਸ਼ਕਲ ਹੋਇਆ ਹੈ ਔਰ ਲੋਕਾਂ ਦਾ ਜੀਵਨ ਸਤਰ ਜਿਹੜਾ ਬਹੁਤ ਨੀਚੇ ਡਿੱਗ ਚੁੱਕਿਆ ਹੈ। ਔਰ ਜਿਹੜਾ ਅਮੀਰ ਵਰਗ ਹੈ, ਜਿਹਦਾ ਅਡਾਨੀ ਅੰਬਾਨੀ ਵਰਗੇ, ਉਹ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਨੇ, ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਵਾ। ਔਰ ਅੱਜ ਦੀ ਜਿਹੜੀ ਰੈਲੀ ਆ, ਉਹ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜੀ ਦੇ ਹਲਕਾ ਗੁਰਦਾਸਪੁਰ ਦੇ ਵਿੱਚ ਉਹਨਾਂ ਦੀ ਅਗਵਾਈ ਵਿੱਚ ਅਸੀਂ ਰੱਖੀ ਸੀ। ਔਰ ਸਾਡੇ ਪਾਹੜਾ ਸਾਹਿਬ ਜਿਹੜੇ ਨੇ, ਉਹ ਵੋਟ ਮੰਗਦੇ ਨੇ ਵਿਕਾਸ ਦੇ ਨਾਂ ਤੇ। ਬਹੁਤ ਹੀ ਸੂਝਵਾਨ ਵਿਅਕਤੀ ਨੇ, ਸੂਝਵਾਨ ਐਮਐਲਏ ਨੇ ਔਰ ਸ਼ਹਿਰ ਦੇ ਚਾਰੇ ਪਾਸੇ ਨੁਹਾਰ ਜਿਹੜੀ ਆ, ਉਹ ਲੋਕਾਂ ਨੂੰ ਵੇਖਣ ਨੂੰ ਮਿਲਦੀ ਆ, ਜੋ ਜੋ ਉਹਨਾਂ ਵਿਕਾਸ ਕਾਰਜ ਕੀਤੇ ਨੇ, ਜਿਸ ਤਰ੍ਹਾਂ ਕਿ ਅੰਡਰ ਬ੍ਰਿਜ ਬਣਾਇਆ ਵਾ ਔਰ ਗੁਰਦਾਸਪੁਰ ਦਾ ਬੱਸ ਸਟੈਂਡ ਬਣਾਇਆ ਵਾ ਔਰ ਸਾਰੇ ਚੌਂਕ ਬਣਾਏ ਨੇ। ਸਾਡੇ ਸੰਗਲਪੁਰ ਰੋਡ ਨੂੰ ਬਹੁਤ ਖੁੱਲ੍ਹਾ ਕਰਕੇ ਜਿਹੜੇ ਲਾਈਟਾਂ ਦੇ ਖੰਭੇ ਨੇ ਉਹਨਾਂ ਨੂੰ ਪਰੇ ਕਰਕੇ ਉੱਥੇ ਸਟਰੀਟ ਲਾਈਟ ਲਗਾਈ ਗਈ ਆ। ਔਰ ਉਸ ਤੋਂ ਇਲਾਵਾ ਵੀ ਹੋਰ ਵੀ ਪਿੰਡਾਂ ਦੇ ਵਿੱਚ ਵੀ ਬਹੁਤ ਸਾਰਾ ਵਿਕਾਸ ਕਾਰਜ ਕੀਤਾ ਗਿਆ ਔਰ ਹਰ ਇੱਕ ਵਾਰਡ ਦੇ ਵਿੱਚ, ਕੱਲੀ ਕੱਲੀ ਵਾਰਡ ਦੇ ਵਿੱਚ, ਗਲੀਆਂ ਦੇ ਵਿੱਚ ਟਾਈਲਾਂ ਜਿਹੜੀਆਂ ਨਵੀਆਂ ਲਗਾਈਆਂ ਗਈਆਂ ਨੇ, ਜਿੱਥੇ ਨਹੀਂ ਲੱਗੀਆਂ ਸੀ ਉੱਥੇ ਲਗਾਈਆਂ ਗਈਆਂ ਨੇ। ਔਰ ਮੈਂ ਸਮਝਦਾ ਵਾਂ ਉਹ ਕੱਲੀ ਕੱਲੀ ਵੋਟ ਦੇ ਹੱਕਦਾਰ ਨੇ। ਔਰ ਜਿਹੜੀ ਪਿਛਲੀ ਸਰਕਾਰ ਜਿਹੜੀ ਆ, ਜਿਹੜੀ ਝਾੜੂ ਸਰਕਾਰ ਜਿਹੜੀ ਆ, ਮੌਜੂਦਾ ਸਰਕਾਰ ਵਾ, ਜਿੱਦਾਂ ਸਿਆਣੇ ਕਹਿੰਦੇ ਨੇ ਕਿ ਜੇ ਕਿਸੇ ਦੇ ਘਰ ਮਰਾਸੀ ਜਾਂ ਭੰਡ ਪੈਦਾ ਹੋ ਜਾਵੇ, ਉੱਥੇ ਜੁਗਤਾਂ ਚੱਲਦੀਆਂ ਨੇ। ਸੋ ਸਾਡੇ ਸਟੇਟ ਨੂੰ ਇੱਕ ਮਰਾਸੀ ਜਿਹੜਾ ਵਾ ਉਹ ਸੀਐਮ ਮਿਲ ਗਿਆ ਵਾ, ਉਹ ਜੁਗਤਾਂ ਹੀ ਕਰਦਾ ਰਹਿੰਦਾ ਵਾ। ਅੱਜ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ 'ਚ ਉਹਨਾਂ ਨੇ ਦੱਸਿਆ ਸੀ ਕਿ ਮੈਂ ਬਹੁਤ ਸਾਰੇ ਨਿਯੁਕਤੀ ਪੱਤਰ ਪੰਜਾਬ ਦੇ ਅੰਦਰ ਵੰਡੇ ਨੇ, ਬੜੇ ਰੁਜ਼ਗਾਰ ਦਿੱਤੇ ਨੇ। ਮੈਂ ਪੁੱਛਣਾ ਚਾਹੁੰਦਾ, ਸਾਡੇ ਹਲਕੇ ਗੁਰਦਾਸਪੁਰ ਦੇ ਕੱਲੇ ਕੱਲੇ ਬੰਦੇ ਨੂੰ ਅਸਾਂ ਇਸ ਰੈਲੀ ਦੇ ਵਿੱਚ ਪੁੱਛਿਆ, ਭਾਈ ਕਿਸੇ ਨੂੰ ਪਿੰਡ ਦੇ ਵਿੱਚ ਜਾਂ ਕਿਸੇ ਗੁਰਦਾਸਪੁਰ ਦੇ ਵਿੱਚ ਕਿਸੇ ਦੇ ਬੱਚੇ ਨੂੰ ਨਿਯੁਕਤੀ ਪੱਤਰ ਜਿਹੜਾ ਭਗਵੰਤ ਮਾਨ ਨੇ ਗੁਰਦਾਸਪੁਰ ਹਲਕੇ 'ਚ ਦਿੱਤਾ ਵਾ ਤੇ ਉਹ ਬਾਂਹ ਖੜੀ ਕਰੇ। ਕਿਸੇ ਇੱਕ ਨੇ ਵੀ ਬਾਂਹ ਨਹੀਂ ਖੜੀ ਕੀਤੀ ਹੈਗੀ। ਔਰ ਸਾਡੀ ਸੜਕਾਂ ਦੀ ਹਾਲਾਤ ਜਿਹੜੀ ਆ ਉਹ ਤਰਸਯੋਗ ਬਣੀ ਹੋਈ ਆ। ਅਸੀਂ ਜਿੱਧਰ ਨੂੰ ਵੀ ਜਾਈਏ, ਚਾਹੇ ਮੁਕੇਰੀਆਂ ਲਾ ਲਓ ਜਾਂ ਪਿੰਡਾਂ ਨੂੰ ਚੱਲੀਏ, ਸੜਕਾਂ ਟੁੱਟੀਆਂ ਪਈਆਂ ਨੇ। ਆ ਹੁਣ ਪਿਛਲੇ ਦਿਨਾਂ ਵਿੱਚ ਥੋੜ੍ਹੇ ਜਿਹੇ ਦਿਨ ਵਾਸਤੇ ਜਿਹੜੀ ਸੜਕਾਂ ਬਹੁਤੀਆਂ ਟੁੱਟ ਗਈਆਂ ਬਰਸਾਤ ਕਰਕੇ, ਉਹਨਾਂ ਵਿੱਚ ਇਹਨਾਂ ਪੈਚ ਜੇ ਲਗਾਤੇ ਨੇ ਔਰ ਹਲੇ ਵੀ ਸੜਕਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ।
ਔਰ ਮੈਂ ਸਮਝਦਾ ਵਾਂ ਕਿ ਕਾਂਗਰਸ ਸਰਕਾਰ ਦੇ ਵੇਲੇ ਮਹਿੰਗਾਈ ਜਿਹੜੀ ਉਹ ਜ਼ੀਰੋ ਲੈਵਲ ਤੇ ਸੀ। ਜਿਹੜਾ ਸਿਲੰਡਰ 350 ਸੀ, ਉਹ ਹੁਣ 1000 ਰੁਪਏ ਦਾ ਬੀਜੇਪੀ ਸਰਕਾਰ ਤੇ ਹੋ ਗਿਆ ਵਾ। ਜਿਹੜਾ ਪੈਟਰੋਲ 30 ਰੁਪਏ, 40 ਰੁਪਏ ਲੀਟਰ ਸੀ, ਉਹ ਅੱਜ ਦੀ ਡੇਟ ਵਿੱਚ 100 ਰੁਪਏ ਲੀਟਰ ਹੋ ਗਿਆ ਵਾ। ਔਰ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਗਰ ਅਸੀਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਵਾ, ਗਰੀਬ ਨੂੰ ਬਚਾਉਣਾ ਵਾ, ਵੋਟ ਦਾ ਹੱਕ ਜਿਹੜਾ ਉਹ ਬਚਾਉਣਾ ਵਾ, ਤੇ ਸਾਨੂੰ ਜਿਹੜਾ ਬਦਲਾਅ ਲਿਆਉਣਾ ਪਏਗਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਜਿਤਾ ਕੇ ਵੱਡੀਆਂ ਵੋਟਾਂ ਦੇ ਨਾਲ ਇਹਨਾਂ ਨੂੰ ਆਪਣੇ ਦਿੱਲੀ ਭੇਜਣਾ ਪਏਗਾ ਔਰ ਲੋਕ ਸਭਾ ਵਿੱਚ ਭੇਜਣਾ ਪਏਗਾ, ਤਾਂ ਜੋ ਕਾਂਗਰਸ ਸਰਕਾਰ ਉੱਥੇ ਬਣੇ ਔਰ ਤਾਂ ਜੋ ਸਾਡੇ ਦੇਸ਼ ਦੀ ਨੁਹਾਰ ਜਿਹੜੀ ਉਹ ਬਦਲੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜੇ ਨੇ, ਉਹ ਚਾਰ ਵਾਰੀ ਐਮਐਲਏ ਰਹਿ ਚੁੱਕੇ ਨੇ ਔਰ ਆਪਣੇ ਪੰਜਾਬ ਦੇ ਡਿਪਟੀ ਸੀਐਮ ਰਹਿ ਚੁੱਕੇ ਨੇ। ਬਹੁਤ ਹੀ ਵਧੀਆ ਤੇ ਸੂਝਵਾਨ ਵਿਅਕਤੀ ਨੇ ਔਰ ਮੈਂ ਸਮਝਦਾ ਹਾਂ ਕਿ ਅਗਰ ਉਹ ਸੈਂਟਰ 'ਚ ਜਾਣਗੇ, ਉੱਥੇ ਵੀ ਉਹਨਾਂ ਮਿਨਿਸਟਰ ਬਣਨਾ। ਉਹਨਾਂ ਦੇ ਮਿਨਿਸਟਰ ਬਣਨ ਦੇ ਨਾਲ ਪੰਜਾਬ ਦੀ ਔਰ ਸਾਡੇ ਖਾਸ ਕਰਕੇ ਜ਼ਿਲ੍ਹੇ ਗੁਰਦਾਸਪੁਰ ਦੀ ਨੁਹਾਰ ਜਿਹੜੀ ਬਦਲੀ ਜਾਏਗੀ। ਔਰ ਪਹਿਲਾਂ ਵੀ ਤੁਸੀਂ ਚੁਣੇ ਬੀਜੇਪੀ ਦੇ ਕਈ ਕੈਂਡੀਡੇਟ ਵੇਖੇ ਨੇ। ਆ ਪਿੱਛੇ ਜਿਹੜਾ ਨਲਕੇ ਪੁੱਟਣ ਵਾਲਾ ਵੀ ਆਇਆ ਸੀ, ਉਹ ਵੀ ਨਲਕੇ ਨੁਲਕੇ ਪੁੱਟ ਕੇ ਚਲਾ ਗਿਆ, ਸਾਡੇ ਜਨਤਾ ਨੂੰ ਬੇਵਕੂਫ ਬਣਾ ਕੇ ਚਲਾ ਗਿਆ। ਔਰ ਇਸ ਵਾਰੀ ਮੈਂ ਤੁਹਾਨੂੰ ਬੇਨਤੀ ਕਰਾਂਗਾ, ਅਸੀਂ ਬੇਵਕੂਫ ਨਹੀਂ ਬਣਨਾ। ਆਪਣੇ ਹਲਕੇ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਨ੍ਹਾਂ ਦੇ ਪਰਿਵਾਰ ਤੇ ਪਿਛੋਕੜ ਜਿਹੜਾ ਇਸ ਧਰਤੀ ਨਾਲ, ਇਸ ਪੰਜਾਬ ਨਾਲ ਜੁੜਿਆ ਵਾ, ਉਹਨਾਂ ਨੂੰ ਅਸੀਂ ਭਾਰੀ ਬਹੁਮਤ ਨਾਲ ਜਿਤਾ ਕੇ ਅਸੀਂ ਆਪਣਾ ਦਿੱਲੀ ਭੇਜਣਾ ਵਾ।